50,000 ਰੁਪਇਆ ਮੈਂ ਗੁਰਦੁਆਰਾ ਸਾਹਿਬ ਨੂੰ ਆਪਣੇ ਰਿਸ਼ਤੇਦਾਰਾਂ ਸਰਦਾਰ ਅਮਰੀਕ ਸਿੰਘ ਸੰਘੇੜਾ ਯੂਕੇ ਵਾਸੀ ਜੋ ਸਵਰਗਵਾਸ ਹੋ ਗਏ, ਉਹਨਾਂ ਵਜੋਂ ਦਿੱਤਾ ਗਿਆ।
ਐਕਚੁਅਲੀ ਭਾਜੀ ਇਹ ਦੇਖੋ, ਇਹਦੇ ਵਿੱਚ ਇਹ ਹੈੱਡ ਗ੍ਰੰਥੀ ਨਾਲ ਨਾਲ ਇਹ ਤੋਂ ਕੈਸ਼ ਦਾ ਐਡੀਸ਼ਨਲ ਚਾਰਜ ਆ। ਕੈਸ਼ ਦੀ ਦੇਖ ਰੇਖ ਬੰਦਾ ਇਹ ਕਰ ਰਿਹਾ, ਅਕਾਊਂਟੈਂਟ ਹੈਗਾ ਤੇ ਨਾਲ ਮੈਨੇਜਰ ਹੈਗਾ। ਤਿੰਨੇ ਬੰਦੇ ਇਹ ਰਲ ਮਿਲ ਕੇ ਇਹ ਕੈਸ਼ ਦੀ ਹੇਰਾਫੇਰੀ ਕਰ ਰਹੇ, ਸਾਰਾ ਕੁਝ ਕਰ ਰਹੇ ਆ।
ਕਿੱਥੇ ਕਿੱਥੇ ਤਿੰਨੇ ਬੰਦੇ ਕਿੱਥੇ ਦੇ ਰਹਿਣ ਵਾਲੇ?
ਇਕੱਲਾ ਬੰਦਾ ਨਹੀਂ ਕਰ ਸਕਦਾ।
ਪਹਿਲੀ ਗੱਲ ਤਾਂ ਜਿੰਨੇ ਵੀ ਇਲਜ਼ਾਮ ਲੱਗੇ ਨੇ ਸਰਾਸਰ ਬੇਬੁਨਿਆਦ ਔਰ ਝੂਠੇ ਨੇ।
ਜੀ, ਜੀ।
ਔਰ ਦੂਜੀ ਗੱਲ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਹੈ ਜਿਸ ਦੇ ਵਿੱਚ ਜਦੋਂ ਆਰੰਭਤਾ 'ਚ ਮੈਂ ਆਇਆ ਸੀ ਉਦੋਂ ਵੀ ਮੈਂ ਡਿਊਟੀ ਨਹੀਂ ਸੀ ਕਰਨਾ ਚਾਹੁੰਦਾ।
ਜੀ, ਜੀ, ਜੀ।
ਮੈਂ ਮਾਸਟਰ ਜੋਗਿੰਦਰ ਸਿੰਘ। ਅੱਜ ਦਾ ਮੇਨ ਮੁੱਦਾ ਸਾਡੀ ਪਿੰਡ ਬਿਲਗੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਜੀ ਪੰਜਵੀਂ ਪਾਤਸ਼ਾਹੀ, ਜਿੱਥੇ ਮਿਲੀ ਭੁਗਤ ਦੇ ਨਾਲ ਇੱਕ ਬਹੁਤ ਵੱਡਾ ਘਪਲਾ ਹੋਇਆ, ਉਸ ਸੰਬੰਧੀ ਇਹ ਕਾਨਫਰੰਸ ਦੇ ਵਿੱਚ ਅਸੀਂ ਹਾਜ਼ਰ ਹਾਂ। ਉਪਰੰਤ ਇਹ ਘਪਲਾ ਜੋ ਖਾਸ ਕਰਕੇ ਮੈਂ ਇੱਕ ਰਿਸ਼ਤੇਦਾਰਾਂ ਦਾ ਪਾਠ ਕਰਾਇਆ ਸੀ 6 ਮਾਰਚ ਇਸੇ ਸਾਲ, ਤੇ 50,000 ਰੁਪਇਆ ਮੈਂ ਗੁਰਦੁਆਰਾ ਸਾਹਿਬ ਨੂੰ ਆਪਣੇ ਰਿਸ਼ਤੇਦਾਰਾਂ ਸਰਦਾਰ ਅਮਰੀਕ ਸਿੰਘ ਸੰਘੇੜਾ ਯੂਕੇ ਵਾਸੀ ਜੋ ਸਵਰਗਵਾਸ ਹੋ ਗਏ, ਉਹਨਾਂ ਵਜੋਂ ਦਿੱਤਾ ਗਿਆ।
ਕਿਹੜੇ ਗੁਰੂ ਘਰ ਨੂੰ ਜੀ?
ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਪਿੰਡ ਬਿਲਗਾ। ਸ਼ਾਮ ਤੱਕ ਉਹਨਾਂ ਨੇ ਗੁਰਦੁਆਰੇ ਦੇ ਗ੍ਰੰਥੀ ਜਗਵੀਰ ਸਿੰਘ ਜੀ, ਜਿਨ੍ਹਾਂ ਨੂੰ ਮੈਂ ਮੈਨੇਜਰ ਦੇ ਸਾਹਮਣੇ ਪੈਸੇ ਪਕੜਾਏ, ਔਰ ਉਹਨਾਂ ਨੇ ਮੈਨੂੰ ਸ਼ਾਮ ਤੱਕ ਕੋਈ ਰਸੀਦ ਨਹੀਂ ਦਿੱਤੀ, ਕਿਉਂਕਿ ਉਹ ਮੇਰੇ ਨਾਲ WhatsApp 'ਤੇ ਅਟੈਚ ਸਨ ਜਗਵੀਰ ਸਿੰਘ ਜੀ। ਮੈਂ ਉਹਨਾਂ ਨੂੰ ਫੋਨ ਕੀਤਾ ਵੀ ਮੈਂ 50,000 ਰੁਪਇਆ ਤੁਹਾਨੂੰ ਦੇ ਕੇ ਗਿਆ, ਵੀ ਉਹਦੀ ਰਸੀਦ ਸੈਂਡ ਕਰੋ, ਕਿਉਂਕਿ ਵਿਦੇਸ਼ੀ ਬੰਦੇ ਨੇ, ਮੈਂ ਰਸੀਦ ਦੇਣੀ ਉਹਨਾਂ ਨੂੰ। ਉਹਨਾਂ ਨੇ ਮੈਨੂੰ WhatsApp 'ਤੇ ਰਸੀਦ ਭੇਜੀ। ਮੈਂ ਉਸੇ ਵੇਲੇ ਫਿਰ ਦੁਬਾਰਾ ਫੋਨ ਕੀਤਾ ਬਈ ਓਰੀਜਨਲ ਰਸੀਟ ਵੀ ਭੇਜੋ, ਕਿਉਂਕਿ ਵਿਦੇਸ਼ੀ ਬੰਦੇ ਨੇ, ਮੈਂ ਉਹਨਾਂ ਨੂੰ ਹੈਂਡ ਓਵਰ ਕਰਨੀ। ਉਹਨਾਂ ਨੇ ਕਿਸੇ ਆਪਣੇ ਮੁਲਾਜ਼ਮ ਰਾਹੀਂ ਮੈਨੂੰ ਰਸੀਦ 6 ਮਾਰਚ ਨੂੰ ਸ਼ਾਮ ਦੇ ਵੇਲੇ ਭੇਜੀ।
ਸਾਡੇ ਕੋਈ ਮਨ ਚਿੱਤ ਵਿੱਚ ਗੱਲ ਨਾ ਸੀ। ਸ਼ਰਧਾਵਾਨ ਲੋਕ ਗੁਰਦੁਆਰਿਆਂ ਦੇ ਵਿੱਚ ਗੁਰੂ ਸਾਹਿਬਾਂ ਦੇ ਨਾਂ ਤੇ ਬੜਾ ਪੈਸਾ ਦਾਨ ਕਰਦੇ ਨੇ, ਪਰ ਇਹਨਾਂ ਲੋਕਾਂ ਨੇ ਜਿੱਥੇ ਸਾਡੇ ਵਰਗੇ ਕੀ ਅਨੇਕਾਂ ਲੋਕਾਂ ਦੀ ਸ਼ਰਧਾ ਨੂੰ ਠੇਸ ਪਹੁੰਚਾਈ ਹੈ। ਹੈਰਾਨੀ ਦੀ ਗੱਲ ਹੋਈ, ਸਾਡੇ ਵੱਲੋਂ ਕੋਈ ਸ਼ਿਕਾਇਤ ਨਹੀਂ ਕੀਤੀ ਗਈ, ਕਿਉਂਕਿ ਦਾਨ ਦੇਣ ਵਾਲਾ ਬੰਦਾ ਦਾਨ ਦੇ ਜਾਂਦਾ ਹੈ, ਮੂਹਰੇ ਉਹਨੂੰ ਕਿਵੇਂ ਵਰਤਦੇ ਨੇ, ਕਿਹੋ ਜਿਹੇ ਲੋਕ ਨੇ, ਇਹ ਉਹਨਾਂ ਤੇ ਨਿਰਭਰ ਕਰਦਾ ਹੈ। ਹੋਇਆ ਇਸ ਤਰ੍ਹਾਂ, ਕੋਈ 2.5-3 ਮਹੀਨੇ ਦੇ ਬਾਅਦ ਪਿੰਡ 'ਚ ਘੁਸਰ ਮੁਸਰ ਹੋਈ, ਇਹਨਾਂ ਦੀ ਧੜੇਬੰਦੀ ਗਰੁੱਪਬਾਜ਼ੀ ਹੋ ਸਕਦੀ ਹੈ। ਉਸ ਤਹਿਤ ਇਹਨਾਂ ਨੇ ਮਿਲ ਕੇ ਸਾਡੇ ਵਾਲੀ ਰਸੀਟ ਜਿਹੜੀ ਕਿ ਮੇਰੇ ਕੋਲ ਮੌਜੂਦ ਹੈ, ਮੈਨੂੰ ਤਾਂ 50,000 ਦੀ ਭੇਜੀ। ਅਸੀਂ ਜਦੋਂ ਸਰਦਾਰ ਬਲਦੇਵ ਸਿੰਘ ਕਲਿਆਣ, ਜਿਹੜੇ SGPC ਦੇ ਲੰਬੇ ਸਮੇਂ ਤੋਂ ਮੈਂਬਰ ਵੀ ਹਨ, ਉਹਨਾਂ ਦੀ ਮੌਜੂਦਗੀ ਦੇ ਵਿੱਚ ਅਸੀਂ ਵੀ ਉੱਥੇ ਹਾਜ਼ਰ ਹੋਏ, ਤਿੰਨ ਜਣੇ ਮੇਰੇ ਨਾਲ ਸਾਡੇ ਸੀਨੀਅਰ ਵਾਈਸ ਪ੍ਰਧਾਨ ਤੇ ਭੁਪਿੰਦਰ ਸਿੰਘ ਜੀ, ਇਹ ਦੇਖਣ ਲਈ ਕਿ ਸੱਚਮੁੱਚ ਕੋਈ ਘਪਲਾ ਹੋਇਆ। ਜਦੋਂ ਅਸੀਂ ਐਂਟਰ ਕੀਤੇ ਤਾਂ ਉੱਥੇ ਇੱਦਾਂ ਗੱਲ ਚੱਲਦੀ ਸੀ ਕਿ 500 ਵਾਲੀ ਰਸੀਟ ਵਾਲਾ ਘਪਲਾ ਵੀ ਪਕੜਿਆ ਗਿਆ, ਕਿਉਂਕਿ ਮੇਰੇ ਕੋਲ ਤਾਂ 50,000 ਦੀ ਰਸੀਟ ਸੀ। ਮੈਂ ਕਲਿਆਣ ਜੀ ਨੂੰ ਕਿਹਾ, ਮੈਂ ਕਿਹਾ ਜੀ ਇਹ ਜਿਹੜੀ ਰਸੀਟ ਹੈ ਮੇਰੇ ਕੋਲ ਤਾਂ 50,000 ਦੀ ਆ। ਉਹ ਮੈਨੂੰ ਕਹਿੰਦੇ ਮਾਸਟਰ ਜੀ ਕੋਈ ਗੱਲ ਨਹੀਂ, ਅਸੀਂ ਮਸਲਾ ਹੱਲ ਕਰ ਲਿਆ। ਸਾਡੀ ਤਸੱਲੀ ਵੀ ਨਹੀਂ ਕਰਾਈ। ਮੈਂ ਉਹ ਪੜ੍ਹ ਕੇ ਜਿਹੜੇ ਗ੍ਰੰਥੀ ਸੀ ਜਗਵੀਰ ਸਿੰਘ, ਮੈਂ ਕਿਹਾ ਵੀ ਸਾਈਨ ਤੇਰੇ ਆ, ਰਿਟਨ ਤੇਰਾ ਹੱਥ ਦਾ, ਬਈ ਤੁਸੀਂ ਯਾਰ 49,500 ਦਾ ਘਪਲਾ ਕਰ ਲਿਆ। ਉਹਨੇ ਕਿਹਾ ਬਲਦੇਵ ਕਲਿਆਣ ਸਿੰਘ ਦੇ ਸਾਹਮਣੇ ਕਿ ਮੈਨੇਜਰ ਜਿਹੜਾ ਆ ਉਹ ਮੇਰੇ ਨਕਲੀ ਸਾਈਨ ਕਰਦਾ, ਅੱਗੇ ਵੀ ਇਹਨੇ ਕਈ ਚੋਰੀਆਂ ਮੇਰੇ ਸਾਈਨ ਕਰਕੇ। ਮੈਂ ਉਹਨੂੰ ਕਿਹਾ ਯਾਰ ਤੂੰ ਪੜ੍ਹਿਆ ਲਿਖਿਆ, ਮਿਲਟਰੀ ਚੋਂ ਆਇਆ ਬੰਦਾ ਉਹ, ਮੈਂ ਵੀ ਮਿਲਟਰੀ ਚੋਂ ਵੀ ਆਇਆ, ਰਿਟਾਇਰਡ ਟੀਚਰ ਹੈ, ਔਰ ਸਾਨੂੰ ਇੰਨਾ ਕੁਛ ਕਹਿਣ ਦੇ ਬਾਵਜੂਦ ਨਾ ਤਾਂ SGPC member ਨੇ ਸਾਡੀ ਤਸੱਲੀ ਕਰਾਈ ਤੇ ਜਿਹੜੇ ਇੰਸਪੈਕਟਰ ਆਏ ਸੀ ਦੋ, ਉਹ ਇੱਦਾਂ ਹਾਸੇ ਮਖੌਲ ਦੇ ਵਿੱਚ ਹੀ ਹੋ ਗਿਆ ਜੀ ਮਸਲਾ ਹੱਲ ਹੋ ਗਿਆ। ਔਰ ਜਦੋਂ ਅਸੀਂ ਉੱਥੇ ਉਹਨਾਂ ਨੂੰ ਕਹਿਣਾ ਚਾਹਿਆ ਤਾਂ ਬਈ ਇਸ ਤਰ੍ਹਾਂ ਦੇ ਘਪਲੇ ਤਾਂ ਅਨੇਕਾਂ ਹੋਰ ਵੀ ਹੋਏ ਨੇ, ਜਿਹਦੇ ਕਾਰਨ ਜਿੱਥੇ ਲੋਕਾਂ ਦੀ ਸ਼ਰਧਾ ਘਟਦੀ ਹੈ ਉੱਥੇ ਸਿੱਖ ਸਮਾਜ ਦੀ ਬੜੀ ਬੇਇੱਜ਼ਤੀ ਹੁੰਦੀ ਆ। ਸਾਨੂੰ ਵਿਦੇਸ਼ਾਂ ਚੋਂ, ਮੈਂ ਕਿਹਾ ਮੈਨੂੰ ਕਈ ਫੋਨ ਆ ਗਿਆ, ਜਦੋਂ ਤੁਸੀਂ ਤਾਂ ਮਹਿਸੂਸ ਨਹੀਂ ਕਰਦੇ ਹੋ, ਪਰ ਮੈਂ ਸਾਹਮਣੇ ਵੀ ਕਿਹਾ ਇਹ ਘਪਲਾ ਆ, ਮਿਲ ਕੇ ਕੀਤਾ ਗਿਆ। ਨਾ ਤਾਂ ਮੈਨੇਜਰ ਬੋਲਿਆ, ਨਾ SGPC ਦੇ ਬਲਦੇਵ ਸਿੰਘ ਕਲਿਆਣ ਜੀ ਬੋਲੇ, ਨਾ ਉਹ ਇੰਸਪੈਕਟਰ ਬੋਲੇ। ਤੋ ਸਾਡੀ ਸਮਝ ਅਨੁਸਾਰ ਇਹ ਮਿਲ ਜੁਲ ਕੇ ਘਪਲਾ ਹੋਇਆ ਔਰ ਅਫਵਾਹ ਇਹ ਉਡਾਈ ਗਈ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸਾਡੇ ਤੇ ਇਲਜ਼ਾਮ ਲਗਾਇਆ, ਜਦੋਂ ਕਿ ਜੇ ਤੁਸੀਂ ਬਰੀਕੀ ਨਾਲ ਇਹਦੀ ਇਨਕੁਆਇਰੀ ਦੁਬਾਰਾ ਕਰਾਓ ਤਾਂ ਸ਼ਿਕਾਇਤਕਰਤਾ ਵੀ ਇਹਨਾਂ ਨੇ ਗੁਪਤ ਰੱਖਿਆ ਹੋਇਆ। ਸ਼ਿਕਾਇਤਕਰਤਾ ਮਨਦੀਪ ਸਿੰਘ ਸੰਘੇੜਾ ਹੈ, ਉਹ ਪਿੰਡ ਵਿੱਚ ਇਹਨਾਂ ਕੋਲ ਲੋਕੇਟ ਨਹੀਂ ਹੋਇਆ। ਵੈਸੇ ਜਦੋਂ ਕੋਈ ਇਨਕੁਆਇਰੀ ਹੁੰਦੀ ਆ, ਪਹਿਲਾਂ ਸ਼ਿਕਾਇਤਕਰਤਾ ਨੂੰ ਬੁਲਾਇਆ ਜਾਂਦਾ, ਉਹਦੀ ਤਸੱਲੀ ਕਰਾਈ ਜਾਂਦੀ, ਇਹਨਾਂ ਨੇ ਗੁਪਤ ਹੀ ਕਰ ਲਿਆ ਆਪਸ ਵਿੱਚ ਹੀ। ਸੋ ਅਸੀਂ ਤਾਂ ਸ਼ਰਮਸਾਰ ਹਾਂ, ਇੱਦਾਂ ਦੇ ਪਵਿੱਤਰ ਸਥਾਨਾਂ ਦੇ ਉੱਤੇ ਇਹ ਵੱਡੇ ਵੱਡੇ ਘਪਲੇ ਕਰਦੇ ਨੇ, ਜਿਹਦੇ ਨਾਲ ਲੋਕਾਂ ਦੀ ਸ਼ਰਧਾ ਘਟਦੀ ਹੈ, ਉਲਟਾ ਚੋਰ ਕੋਤਵਾਲ ਕੋ ਡਾਂਟੇ। ਔਰ ਇਹ ਬੰਦੇ ਇਸ ਤਰ੍ਹਾਂ ਦੇ ਇਲਜ਼ਾਮ ਲਗਾ ਰਹੇ ਨੇ ਔਰ ਝੂਠੇ ਬੰਦਿਆਂ ਦੀ ਪਿੰਡ ਦੇ ਵਿੱਚੋਂ ਅੰਧ ਭਗਤ ਜਾਂ ਜਿਨ੍ਹਾਂ ਦੀ ਕੋਈ ਸ਼ਰਧਾ ਨਹੀਂ ਹੈ ਧਰਮ ਦੇ ਵਿੱਚ, ਉਹਨਾਂ ਦੇ ਰਾਹੀਂ ਇਹ ਸਾਈਨ ਸੂਨ ਕਰਾ ਕੇ SGPC ਤੱਕ ਪਹੁੰਚ ਕਰ ਰਹੇ ਨੇ। ਔਰ ਅਸੀਂ ਬੇਨਤੀ ਕਰਾਂਗੇ SGPC ਨੂੰ ਵੀ, ਕਿਉਂਕਿ ਵੱਡੇ ਪੱਧਰ ਦੇ ਉੱਤੇ ਬਹੁਤ ਸਾਰਾ ਨੁਕਸਾਨ ਆਲਰੇਡੀ ਹੋ ਚੁੱਕਾ। ਇਹਦੀ ਭਰਪਾਈ ਕਰਨ ਦੇ ਲਈ ਸੂਝਵਾਨ ਲੋਕਾਂ ਨੂੰ, ਪੜ੍ਹੇ ਲਿਖੇ ਲੋਕਾਂ ਨੂੰ ਗ੍ਰੰਥੀ ਸਾਹਿਬਾਨਾਂ ਵਜੋਂ ਨਿਯੁਕਤ ਕੀਤਾ ਜਾਵੇ। ਔਰ ਜਿਹੜੀ ਲੁੱਟ ਖਸੁੱਟ ਆ, ਮੈਂ ਤੇ ਹੋਰ ਬਹੁਤਾ ਨਾ ਬੋਲਾਂ, ਸਾਡੇ ਕੋਲ ਬਹੁਤ ਇਹਨਾਂ ਦੀ ਰਿਕਾਰਡ ਨੇ, ਲੰਬੇ ਸਮੇਂ 'ਚ ਬੜਾ ਕੁਝ ਦੇਖ ਲਿਆ, ਪਰ ਆਹ ਤਾਂ ਸਾਡੇ ਉਹਨਾਂ ਵਿਦੇਸ਼ੀ ਲੋਕਾਂ ਨਾਲ ਦਿੱਤੇ ਹੋਏ ਪੈਸੇ ਦੀ ਇਹਨਾਂ ਨੇ ਘਪਲਾ ਕੀਤਾ। ਔਰ ਉਸ ਤੋਂ ਇਲਾਵਾ ਮੇਰੇ ਨਾਲ ਸਾਡੇ ਸੀਨੀਅਰ ਵਾਈਸ ਪ੍ਰਧਾਨ ਨਗਰ ਪੰਚਾਇਤ ਬਿਲਗਾ ਜੀ, ਇਹਨਾਂ ਨਾਲ ਵੀ ਅਜਿਹਾ ਕੁਛ ਹੋਇਆ। ਹੋਰ ਵੀ ਬੜਾ ਕੁਛ ਹੈ ਇੱਥੇ ਦੱਸਣ ਨੂੰ, ਪਰ ਅਸੀਂ ਇਸ ਕਰਕੇ ਨਹੀਂ ਖੁੱਲ੍ਹ ਕੇ ਬੋਲਦੇ ਕਿਉਂਕਿ ਇੱਕ ਧਾਰਮਿਕ ਮਸਲਾ ਹੈ, ਅਸੀਂ ਉਠਾਇਆ ਹੀ ਨਹੀਂ, ਸਾਡਾ ਇਹਨਾਂ ਕੋਈ ਮਤਲਬ ਨਹੀਂ।
ਇਸ ਤੋਂ ਬਾਅਦ ਕਾਰਵਾਈ ਕੀ ਹੋਈ ਹੈ ਜੀ? ਜਿਹੜੇ ਇਹ ਮੈਨੇਜਰ ਸੀਗੇ ਜਾਂ ਜਿਹੜੇ ਲੇਖਾਕਾਰ ਹੈ ਜਾਂ ਜਿਹੜੇ ਗ੍ਰੰਥੀ ਸਿੰਘ ਸੀਗੇ, ਇਹਨਾਂ ਦੀ ਕਾਰਵਾਈ ਕੀ ਕੀਤੀ ਹੈ ਜੀ SGPC?
ਦੇਖੋ ਜੀ, ਸਾਡੇ ਸਾਹਮਣੇ ਜੋ ਕੁਛ ਉਹਨਾਂ ਨੇ ਕਿਹਾ ਕਿ ਅਸੀਂ ਇਸ ਨੂੰ ਡੀਗ੍ਰੇਡ ਕਰਕੇ ਮੈਨੇਜਰ ਨੂੰ ਇੱਥੋਂ ਸਟੇਸ਼ਨ ਤੋਂ ਆਊਟ ਕਰ ਰਹੇ ਹਾਂ ਤੇ ਗ੍ਰੰਥੀਆਂ ਨੂੰ ਸਦਾ ਲਈ ਬਿਲਗੇ ਦਾ ਕੋਈ ਇੱਥੇ ਗ੍ਰੰਥੀ ਨਹੀਂ ਲੱਗੇਗਾ ਮੁੜ ਕੇ।
ਕਿੰਨਿਆਂ ਦੀ ਕਾਰਵਾਈ ਹੋਈ ਹੈ?
ਤਿੰਨ ਜਣਿਆਂ ਤੇ ਸਾਡੇ ਸਾਹਮਣੇ ਤਾਂ ਤਿੰਨ ਤੇ ਕਿਹਾ ਸੀ ਉਹਨਾਂ ਨੇ।
ਤੇ ਸੇਵਾ ਨੂੰ ਹੁਣ ਮੈਨੇਜਰ ਜਿਹੜੇ ਲਾਏ ਤੇ ਫਿਰ ਐਡੀਸ਼ਨਲ ਚਾਰਜ ਕਿਸ ਨੂੰ ਦਿੱਤਾ ਗਿਆ?
ਇਸ ਵੇਲੇ ਕਿਉਂਕਿ ਅਸੀਂ ਦਖਲਅੰਦਾਜ਼ੀ ਨਹੀਂ ਕਰਦੇ ਕਿ ਇਹਨੂੰ ਦਿੱਤਾ ਚਾਰਜ, ਇਹਨਾਂ ਨੇ ਕੀ ਕੀਤਾ, ਇਹ ਇਹਨਾਂ ਦਾ ਪ੍ਰਬੰਧ ਜਾਣਦਾ ਹੋਊਗਾ। ਸਾਡੇ ਸਾਹਮਣੇ ਤਿੰਨ ਬੰਦਿਆਂ ਨੂੰ, ਇੱਕ ਖਜ਼ਾਨਚੀ, ਇੱਕ ਲੇਖਾਕਾਰ ਤੇ ਮੈਨੇਜਰ।
ਹੁਣ ਇਹ ਤਿੰਨ ਹੈ ਨਹੀਂ ਗੁਰਦੁਆਰੇ 'ਚ?
ਦੇਖੋ, ਅਸੀਂ ਬਹੁਤਾ ਕੁਛ ਇਹਦੇ ਬਾਰੇ ਨਹੀਂ ਕਹਿ ਸਕਦੇ, ਪ੍ਰਬੰਧਕਾਂ ਨੂੰ ਪਤਾ ਹੋਊ, ਕਿਉਂਕਿ ਅਸੀਂ ਦਖਲਅੰਦਾਜ਼ੀ ਨਹੀਂ ਕਰਦੇ।
ਸਰਦਾਰ ਸਾਹਿਬ, ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਇਹਨਾਂ ਨੇ ਘਪਲਾ ਕਰ ਲਿਆ ਆ, ਘਪਲਾ ਕਰਨ ਤੋਂ ਬਾਅਦ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਕੱਢ ਦਿੱਤਾ ਆ, ਪਰ ਤੁਹਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਦੇਖੋ, ਧਾਰਮਿਕ ਮਸਲਿਆਂ ਅੰਦਰ ਉਦੋਂ ਅਸੀਂ ਇਹ ਕਾਨੂੰਨੀ ਕਾਰਵਾਈ ਨਹੀਂ ਕਰ ਸਕਦੇ, ਕਿਉਂਕਿ ਇਹ ਧਾਰਮਿਕ ਮਸਲਾ, ਅਸੀਂ ਧਾਰਮਿਕ ਲੋਕਾਂ ਕੋਲ ਉਠਾਇਆ।
ਸਰ, ਉਹਨਾਂ ਨੇ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਆ ਤੇ ਖਾਸ ਗੱਲ ਲੋਕਾਂ ਨਾਲ 420 ਵੀ ਕੀਤੀ ਆ। ਫਿਰ ਹੁਣ ਤੱਕ ਤੁਹਾਡੇ ਵੱਲੋਂ, ਜਦਕਿ ਸਰਕਾਰ ਵੀ ਤੁਹਾਡੀ ਆ, ਕਿਉਂ ਨਹੀਂ ਕੋਈ ਕਾਨੂੰਨੀ ਕਾਰਵਾਈ ਕਰਵਾਈ ਗਈ ਤੁਹਾਡੇ ਵੱਲੋਂ?
ਦੇਖੋ ਜੀ, ਤੁਸੀਂ ਠੀਕ ਗੱਲ ਕਹਿੰਦੇ ਹੋ, ਸਰਕਾਰਾਂ ਕੋਈ ਵੀ ਹੋਣ, ਕਿਉਂਕਿ ਜਿੱਥੇ ਵੀ ਕੋਈ ਧਾਰਮਿਕ ਮਸਲੇ ਇੱਥੇ ਤਾਂ ਬਹੁਤ ਵੱਡੇ ਵੱਡੇ ਹੋ ਚੁੱਕੇ ਆ। ਇੱਥੇ ਤਾਂ ਹਰਿਮੰਦਰ ਸਾਹਿਬ ਦੇ ਵਿੱਚ ਵੱਡੇ ਵੱਡੇ ਜੂਠਾਂ ਦੇ ਕਰੋੜਾਂ ਰੁਪਏ ਵੱਟੇ ਗਏ ਆ, ਉੱਤੇ ਵੀ ਸਰਕਾਰ ਨੇ ਤਾਂ ਨਹੀਂ ਕੁਛ ਵੀ ਕੀਤਾ। ਇਹ ਸਰਕਾਰਾਂ ਦਾ ਕੰਮ ਨਹੀਂ, SGPC ਖੁਦ ਸਰਕਾਰ ਹੈ। ਅਸੀਂ SGPC ਦੇ ਨੋਟਿਸ 'ਚ ਲਿਆਂਦਾ, ਉਹ ਸਰਕਾਰ ਹੀ ਹੈ।
ਸਰ, ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨੇ ਜੋ ਕਾਰਵਾਈ ਕੀਤੀ ਤੁਹਾਡੀ ਤਸੱਲੀ ਨਹੀਂ। ਅਗਰ ਤੁਹਾਡੀ ਤਸੱਲੀ ਨਹੀਂ, ਫਿਰ ਤੁਸੀਂ ਕਾਨੂੰਨੀ ਕਾਰਵਾਈ ਤੋਂ ਕਿਉਂ ਗੁਰੇਜ਼ ਕਰ ਰਹੇ ਹੋ ਤੁਸੀਂ?
ਨਹੀਂ, ਅਸੀਂ ਤਸੱਲੀ ਨਹੀਂ ਕਹਿੰਦੇ ਵੀ ਤਸੱਲੀ ਨਹੀਂ, ਪਰ ਜੋ ਕੁਝ ਸਾਨੂੰ ਸ਼ੰਕਾ ਆ, ਸਾਡੀ ਪਾਰਟੀ ਨੂੰ ਕਿਉਂ ਬਦਨਾਮ ਕਰਦੇ ਨੇ ਜਦੋਂ ਕਿ ਅਸੀਂ ਅਜਿਹਾ ਕੀਤਾ ਹੀ ਨਹੀਂ।
ਸਰ, ਇੱਕ ਮੈਂ ਹੋਰ ਸਵਾਲ ਵਿੱਚ ਜੋੜਨਾ ਚਾਹੁੰਦਾ। ਪਿੱਛੇ ਜਿਹੇ ਇੱਕ ਇਲੈਕਸ਼ਨ ਦੇ ਵੇਲੇ ਖਰੀਦੋ ਫਰੋਖਤ ਦਾ ਕੰਮ ਚੱਲਿਆ ਸੀਗਾ, ਜਦੋਂ ਕਿ ਪ੍ਰਧਾਨ ਦੀ ਹੋਣੀ ਸੀਗੀ ਨਾਮਜ਼ਦਗੀ, ਉਹਦੇ ਸੰਬੰਧੀ ਵੀ ਤੁਹਾਡੀ ਪਾਰਟੀ ਵੱਲੋਂ ਇੱਕ ਨਾਮਵਰ ਕਲਾਕਾਰ ਦੇ ਉੱਤੇ ਦਰਖਾਸਤ ਦਿੱਤੀ ਗਈ ਸੀ। ਉਹਦਾ ਮੁੜ ਕੇ ਕੀ ਬਣਿਆ ਸਰ? ਉਹ ਵੀ ਨਹੀਂ ਕਦੀ ਮੁੜ ਕੇ ਚਰਚਾ ਵਿੱਚ ਗੱਲ ਆਈ।
ਇਹ ਕਿੱਥੋਂ ਦੀ ਗੱਲ ਕਰਦੇ ਹੋ
ਸਰ, ਬਿਲਗਾ ਦੀ ਗੱਲ ਹੈ ਜੀ। ਇਹ ਇੱਕ ਨਾਮਵਰ ਕਲਾਕਾਰ ਹੈ ਜੀ, ਤੁਹਾਡੇ ਪਾਰਟੀ ਵੱਲੋਂ ਉਹਦੇ ਤੇ ਦਿੱਤੀ ਦੀ ਖਰੀਦੋ ਫਰੋਖਤ ਕੀਤੀ ਸੀ।
ਜੀ? ਹਾਂ ਹਾਂ,
ਹਾਂਜੀ, ਉਹਦਾ ਕੀ ਮੁੜ ਕੇ ਬਣਿਆ ਸਰ? ਉਹਦੀ ਵੀ ਨਹੀਂ ਕਦੀ ਗੱਲ ਕੋਈ ਸੁਣੀ।
ਨਹੀਂ ਦੇਖੋ, ਇਸ ਤਰ੍ਹਾਂ ਦਾ ਕਈ ਵਾਰੀ ਕੁਛ ਅਫਵਾਹਾਂ ਹੋ ਸਕਦੀਆਂ, ਸੱਚਾਈ ਕੀ ਹੁੰਦੀ ਆ। ਹੋਇਆ ਤਾਂ ਹੈ ਇਹ ਘਪਲਾ, ਪਰ ਉਹਨੂੰ ਫਿਰ ਤਾਂ ਦਵਾ ਦਵੂ ਦਿੱਤਾ ਜਾਂਦਾ। ਪੈਸਿਆਂ ਦੀ ਵੰਡ ਬਾਰੇ ਤੁਸੀਂ ਕਹਿ ਰਹੇ ਹੋ, ਪੈਸਿਆਂ ਦੀ ਵੰਡ ਲਈ ਇੱਦਾਂ ਕੀਤਾ ਤਿੰਨ ਚਾਰ ਬੰਦਿਆਂ ਨੇ, ਪਰ ਜਿੰਨੀ ਦੇਰ ਅਸੀਂ ਉੱਪਰੋਂ ਨਹੀਂ ਪਕੜਦੇ।
ਪਰ ਸਰ, ਦਰਖਾਸਤ ਤਾਂ ਤੁਹਾਡੇ ਵੱਲੋਂ ਦਿੱਤੀ ਗਈ ਸੀ।
ਮਾਸਟਰ ਜੀ, ਪਰ ਇਹ ਤਾਂ ਧਾਰਮਿਕ ਭਾਵਾਂ ਨੂੰ ਹੋ ਗਿਆ। ਹੁਣ ਜਿਹਨੇ ਵੀ ਦਸਵੰਧ ਦਿੱਤਾ ਜਾਂ ਜਿਹਨੇ ਵੀ ਸੇਵਾ ਕੀਤੀ ਹੈ, ਗੁਰਦੁਆਰਾ ਸਾਹਿਬ ਨੂੰ ਦਿੱਤੀ ਹੈ, 50,000 ਦੀ ਤੁਹਾਡੇ ਰਾਹੀਂ ਗਈ ਹੈ, ਉਹਦੇ ਵਿੱਚ ਬਦਨਾਮੀ ਤੁਹਾਨੂੰ ਵੀ ਕਿਤੇ ਨਾ ਕਿਤੇ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਹੋਊਗਾ ਕਿ ਤੁਹਾਡੇ ਸ਼ਾਇਦ ਪੈਸੇ ਸਹੀ ਗਏ ਜਾਂ ਨਹੀਂ ਗਏ ਹੈਗੇ।
ਜੀ ਜੀ।
ਤੇ ਇਹਦੇ ਲਈ ਹੁਣ SGPC ਦੇ ਕਾਰਵਾਈ ਤੋਂ ਤੁਸੀਂ ਕਹਿੰਦੇ ਅਸੀਂ ਸੈਟੀਸਫਾਈ ਨਹੀਂ ਹੈਗੇ, ਜਾਂ ਉਹ ਹੱਸ ਖੇਡ ਕੇ ਇੱਥੇ ਚਲ ਗਏ ਆ, ਜਾਂ ਕੋਈ ਕਾਰਵਾਈ ਠੋਸ ਕਾਰਵਾਈ ਉਹਨਾਂ ਨੇ ਨਹੀਂ ਕੀਤੀ ਹੈਗੀ, ਤੇ ਤੁਸੀਂ ਫਿਰ ਕਾਨੂੰਨੀ ਸਹਾਇਤਾ ਨਹੀਂ ਲਓਗੇ ਇਹਦੇ ਵਿੱਚ? ਕਿਉਂਕਿ ਇਹ ਗਬਨ ਹੈ ਸਿੱਧੋ ਸਿੱਧੀ, ਤੁਹਾਡੇ ਕੋਲ ਪ੍ਰੂਫ ਹੈ, ਰਸੀਦ ਤੁਹਾਡੇ ਕੋਲ ਹੈ, ਕਟਿੰਗ ਕੀਤੀ ਹੋਈ ਹੈ, ਉਹ ਰਸੀਦਾਂ ਉਹਨਾਂ ਕੋਲ ਹੈਗੀਆਂ, ਇਹ ਸਿੱਧੋ ਸਿੱਧੀ ਫਿਰ ਤਾਂ ਫਰਾਡ ਹੀ ਹੋ ਗਿਆ ਜੀ।
ਦੇਖੋ, ਜੇ ਸਾਨੂੰ ਲੋੜ ਪਈ, ਅਸੀਂ ਹਾਲੇ ਇੱਦਾਂ ਦਖਲ ਅੰਦਾਜ਼ੀ ਨਹੀਂ ਕਰਦੇ। ਸਾਨੂੰ ਲੋੜ ਪਈ, ਅਗਰ ਉਹ ਇਸ ਤਰ੍ਹਾਂ ਚੱਲਣਗੇ, ਦੁਬਾਰਾ ਇਹਨਾਂ ਲੋਕਾਂ ਨੂੰ ਫਿਰ ਬਿਠਾਉਣਗੇ ਅਜਿਹੇ ਸਥਾਨਾਂ 'ਤੇ, ਪਵਿੱਤਰ ਸਥਾਨਾਂ 'ਤੇ, ਅਸੀਂ ਕਰ ਸਕਦੇ ਹਾਂ।
ਤੇ ਸਰ ਫਿਰ ਸਰ ਵੇਟ
ਸਾਡੇ ਲਈ ਖੁੱਲ੍ਹਾ ਮੈਦਾਨ ਖੜ੍ਹਾ।
ਇਹ ਤਾਂ ਜੇਕਰ
ਕਰਾਂਗੇ ਜੀ।
ਹਾਂਜੀ।
ਕਾਰਵਾਈ ਇਹ ਤਾਂ ਨਹੀਂ ਹੋਊਗੀ ਮਾਸਟਰ ਜੀ, ਫਿਰ ਤਾਂ ਇਹ ਤਾਂ ਅਗਲੇ ਕਹਿੰਦੇ ਸਾਡਾ ਵੀ ਵਿਗੜ ਗਿਆ ਜੀ, ਫਿਰ ਤੇ ਸ਼ਹਿਰ ਦੇ ਨਾਲ ਕੰਮ।
ਸਰ, ਤੁਸੀਂ ਵੇਟ ਕਰੋਗੇ ਉਸ ਚੀਜ਼ ਦੀ?
ਦੋਸ਼ੀਆਂ ਤੇ ਮੈਂ ਤਾਂ ਕਹਿੰਦਾ SGPC ਨੂੰ ਵੱਧ ਤੋਂ ਵੱਧ ਕਾਰਵਾਈ ਕਰਨੀ ਚਾਹੀਦੀ, ਦੁਬਾਰਾ ਕਿਸੇ ਗੁਰੂ ਘਰ ਵੀ SGPC ਜਾਂ ਪ੍ਰਾਈਵੇਟ ਇਹ ਕਿਸੇ ਮਤਲਬ ਗੁਰੂ ਘਰ ਸੇਵਾ ਨਾ ਕਰ ਸਕਣ।
ਇੱਕ ਤੁਸੀਂ ਦੱਸਿਆ ਹਸਤਾਖਰ ਮੁਹਿੰਮ ਕੋਈ ਇਹਨਾਂ ਚਲਾਈ ਹੋਈ ਹੈ ਜੀ, ਉਹ ਕੀ ਮਾਮਲਾ ਹੈ?
ਜੀ।
ਐਕਚੁਅਲੀ ਉਹ ਸਾਡੀ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਨੂੰ, ਲੋਕਾਂ ਨੂੰ ਹਜੇ ਕਈਆਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈਗਾ ਵੀ ਕੇਸ ਬਿਹੇਵੀਅਰ 'ਤੇ ਸਾਡੇ ਕੋਲ ਸਾਈਨ ਕਰਾ ਰਹੇ ਆ ਜੀ। ਮੈਨੂੰ ਇੱਥੇ ਆਮ ਆਦਮੀ ਪਾਰਟੀ ਨੇ ਕੱਢ ਦਿੱਤਾ ਜੀ ਅਤੇ ਲੈ ਕੇ ਉਹ ਸਾਈਨ ਕਰਾਉਣੇ ਜੀ, ਮੈਂ ਫਿਰ ਉੱਥੇ ਜੁਆਇਨਿੰਗ ਕਰਨੀ ਆ, ਇਸ ਕਰਕੇ ਸਾਰੇ ਲੋਕਾਂ ਨੂੰ ਸਾਈਨ ਕਰਾ ਰਹੇ। ਕਿਸੇ ਨੂੰ ਟੋਟਲੀ ਰੀਜ਼ਨ ਦਾ ਨਹੀਂ ਪਤਾ ਹੈਗਾ।
ਨਹੀਂ ਸਰ, ਉਹ ਜਿਹੜੇ ਸਾਈਨ ਕਰਾ ਰਹੇ ਆ, ਕੋਈ ਪਰਫਾਰਮੇ ਤੇ ਕਰਾ ਰਹੇ ਆ ਜਾਂ ਪਲੇਨ ਪੇਪਰ ਤੇ ਕਰਾ ਰਹੇ ਆ?
ਮੈਂ ਕਿ ਦੇਖੋ ਜੀ, ਤੁਹਾਨੂੰ ਪਤਾ ਸਾਡੀ ਨੌਲੇਜ ਇਹ ਹੈ, ਸਿਰਫ ਇੱਕ ਪਲੇਨ ਪੇਪਰ 'ਤੇ ਸਾਈਨ ਕਰਾ ਰਹੇ।
ਓਕੇ, ਬਰਾਬਰ ਨਹੀਂ ਪਤਾ ਲੱਗਾ।
ਅਤੇ ਨੈਕਸਟ ਇੱਕ ਸਾਡੇ ਕੋਲ ਬਲਜੀਤ ਸਿੰਘ ਬੈਠੇ ਔਜਲਾ, ਇਹਨਾਂ ਵੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਸੱਜਣ ਮਿੱਤਰ ਹੈਗੇ ਸੀ ਇੱਕ ਪਾਲਕੀ ਸਾਹਿਬ ਲਈ, ਅਤੇ ਇਹ ਕਹਿੰਦੇ ਪਾਲਕੀ ਸਾਹਿਬ ਲਈ ਅਸੀਂ ਸੇਵਾ ਦਿੱਤੀ ਸੀ, 1 ਲੱਖ ਰੁਪਈਆ ਸੀ। 1 ਲੱਖ ਰੁਪਏ ਦਾ ਹਜੇ ਤੱਕ ਕੋਈ ਇਹਨਾਂ ਦਾ ਹਿਸਾਬ ਕਿਤਾਬ ਨਹੀਂ ਮਿਲਿਆ ਹੈਗਾ। ਉਹ ਮਤਲਬ ਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ 1 ਲੱਖ ਰੁਪਏ ਦਿੱਤਾ ਸੀ। ਉਹ ਜਗਵੀਰ ਸਿੰਘ ਫੌਜੀ ਇਹ ਕਹਿੰਦਾ ਜੀ ਮੈਂ ਤਾਂ ਗੁਰਦੁਆਰਾ ਸਾਹਿਬ ਉੱਥੇ ਅਰਦਾਸ ਬੇਨਤੀ ਕਰਦੀ 1 ਲੱਖ ਰੁਪਏ ਦੀ ਅਤੇ ਪੈਸੇ ਨਹੀਂ ਮੈਨੂੰ ਫੜਾਏ ਹੈਗੇ। ਉਸ ਟਾਈਮ ਫਲਾਈਂਗ ਸਕੈਟ ਉੱਥੇ ਬੈਠੀ ਸੀ, ਫਲਾਈਂਗ ਸਕੈਟ ਦਾ ਜਿਹੜਾ ਮੇਨ ਵੱਡਾ ਚੀਫ ਹੁੰਦਾ ਉਹ ਵੀ ਇੱਥੇ ਬੈਠਾ ਸੀ। ਫਿਰ ਚੀਫ ਨੇ ਉਹਨੂੰ ਰੋਕਿਆ ਜਗਵੀਰ ਸਿੰਘ ਫੌਜੀ ਨੂੰ, ਉਹ ਕਹਿੰਦਾ ਸਿੰਘ ਸਾਹਿਬ ਤੁਸੀਂ ਤਾਂ ਸਾਡੇ ਸਾਹਮਣੇ ਕਹਿੰਦਾ ਝੂਠ ਬੋਲੀ ਜਾ ਰਹੇ ਆ।
ਸਰ, ਏਡੇ ਵੱਡੇ ਗੁਰਦੁਆਰਾ ਸਾਹਿਬ ਹੈਗੇ ਆ, ਉਹਦੇ ਵਿੱਚ ਕੋਈ ਕੈਮਰਾ ਵਗੈਰਾ ਸੀਸੀਟੀਵੀ ਕੈਮਰੇ ਵਿੱਚ ਲੱਗੇ ਹੋਣੇ ਆ, ਉਹ 'ਚ ਕੋਈ ਵੀਡੀਓਗ੍ਰਾਫੀ ਨਿਕਲੀ ਹੋਣੀ ਕੋਈ?
ਜੀ। ਹੈਗੇ ਹੈਗੇ, ਐਕਚੁਅਲੀ ਕੈਮਰੇ ਹੈਗੇ ਆ ਆਪਣੇ। ਬਲਜੀਤ ਸਿੰਘ ਉਹਨਾਂ ਨੇ ਕਿਹਾ ਸੀ ਜਦੋਂ ਉਹ ਉਸ ਚੀਜ਼ ਨੂੰ ਮੁੱਕਰਦਾ ਦੱਸਿਆ ਸੀ, ਮਹਾਰਾਜ ਹਜ਼ੂਰ ਜੀ ਇੱਥੇ ਗੁਰੂ ਸਾਹਿਬ ਦੇ ਅੰਦਰ ਦਰਬਾਰ 'ਚ ਬੈਠੇ ਆ, ਇਹਨਾਂ ਨੇ ਕਿਹਾ ਸੀ ਵੀ ਇੰਨੀ ਤਰੀਕ ਹੈ ਕਿ ਤੁਸੀਂ ਫੁਟੇਜ ਕੱਢ ਲਓ ਜੀ, ਦੁਬਾਰਾ ਕਿਸੇ ਨੇ ਕੋਈ ਫੁਟੇਜ ਨਹੀਂ ਕੱਢੀ।
ਹੂੰ ਓਕੇ, ਯਾਨੀ ਕਿ ਤੁਸੀਂ ਕਹਿੰਦੇ ਵੀ ਸਾਰੀ ਮਿਲੀ ਭੁਗਤ ਨਾਲ ਕੰਮ ਹੋ ਰਿਹਾ।
ਸਾਰੀ ਮਿਲੀ ਭੁਗਤ ਨਾਲ। ਐਕਚੁਅਲੀ ਭਾਜੀ ਇਹ ਦੇਖੋ, ਇਹਦੇ ਵਿੱਚ ਇਹ ਹੈੱਡ ਗ੍ਰੰਥੀ ਨਾਲ ਨਾਲ ਇਹ ਤੋਂ ਕੈਸ਼ ਦਾ ਐਡੀਸ਼ਨਲ ਚਾਰਜ ਆ, ਕੈਸ਼ ਦੀ ਦੇਖ ਰੇਖ ਬੰਦਾ ਇਹ ਕਰ ਰਿਹਾ, ਅਕਾਊਂਟੈਂਟ ਹੈਗਾ ਅਤੇ ਨਾਲ ਮੈਨੇਜਰ ਹੈਗਾ। ਤਿੰਨੇ ਬੰਦੇ ਇਹ ਰਲ ਮਿਲ ਕੇ ਇਹ ਕੈਸ਼ ਦੀ ਹੇਰਾਫੇਰੀ ਕਰ ਰਹੇ, ਸਾਰਾ ਕੁਛ ਕਰ ਰਹੇ ਆ।
ਠੀਕ
ਕਿੱਥੇ ਕਿੱਥੇ ਦੇ ਆ ਜੀ ਤਿੰਨੇ ਬੰਦੇ ਕਿੱਥੇ ਦੇ ਰਹਿਣ ਵਾਲੇ, ਕਿੱਥੇ ਦੇ ਜੀ, ਪਿੰਡ ਕਿਹੜੇ ਆ ਇਹਨਾਂ ਦੇ?
ਇਕੱਲਾ ਬੰਦਾ ਨਹੀਂ ਕਰ ਸਕਦਾ ਹੈ। ਇੱਕ ਤਾਂ ਜਗਵੀਰ ਸਿੰਘ ਫੌਜੀ ਉੱਥੇ ਬਿਲਗੇ ਦਾ ਰਹਿਣ ਵਾਲਾ, ਇਹ ਟੈਂਪਰੇਰੀ ਸੀ, ਅਤੇ ਬਾਕੀ ਜਿਹੜੇ ਦੂਸਰੇ ਹੈਗੇ ਜਿੱਦਾਂ SGPC ਆਪਣੇ ਅਲੱਗ ਅਲੱਗ ਤਰ੍ਹਾਂ, ਕੋਈ ਅੰਮ੍ਰਿਤਸਰ ਦਾ ਹੁੰਦਾ, ਕੋਈ ਗੁਰਦਾਸਪੁਰ ਦਾ, ਜਿੱਥੇ ਜਿੱਥੇ ਉਹ ਆਪਣੀਆਂ ਜੋਬ 'ਤੇ ਉਹਨਾਂ ਨੂੰ ਦਿੰਦੇ ਆ ਉੱਥੇ ਫਿਰ ਇਹਨਾਂ ਨੇ।
ਤੇ ਜਾਂ ਇਹ ਜਿਹੜੇ ਆ ਤੁਹਾਡੇ ਪਿੰਡ ਦੇ, ਇਹਨਾਂ ਨੂੰ ਕਿਹਨਾਂ ਨੇ ਨਿਯੁਕਤ ਕੀਤਾ ਜੀ? ਇੱਥੇ ਕਿਹਨਾਂ ਨੇ ਰੱਖਿਆ ਸੀ? ਐਸਜੀਪੀਸੀ ਨੇ ਰੱਖਿਆ ਜੀ ਜਾਂ ਪਿੰਡ ਵਾਲੇ ਦੀ ਸਿਫਾਰਸ਼ ਤੇ ਰੱਖਿਆ ਹੋਇਆ?
ਐਕਚੁਅਲੀ ਮੈਂ ਭਾਜੀ 15 ਤੋਂ 17 ਸਾਲ ਪਹਿਲਾਂ ਮੈਂ ਅਕਾਲੀ ਦਲ 'ਚ ਕੰਮ ਕੀਤਾ। ਅਕਾਲੀ ਦਲ 'ਚ ਚਲੋ ਮੇਰੀਆਂ ਕਈ ਕੰਮ ਮਤਲਬ ਕਿ ਇਹਨਾਂ ਨਾਲ ਗੁੱਸੇ ਗੁੱਸੇ ਗਿਲੇ ਹੈਗੇ ਸੀ, ਇਸ ਕਰਕੇ ਮੈਂ ਅਕਾਲੀ ਦਲ ਨੂੰ ਰਿਜ਼ਾਈਨ ਦਿੱਤਾ ਸੀ। ਉਹਦੇ ਵਿੱਚ ਜਦੋਂ ਮੈਂ ਅਕਾਲੀ ਦਲ ਦੇ ਵਿੱਚ ਸੀ, ਇਸ ਤੋਂ ਪਹਿਲਾਂ ਅਸੀਂ ਤਿੰਨ ਗ੍ਰੰਥੀ ਹੋਰ ਅਸੀਂ ਦੇਖੇ ਆ। ਸਭ ਤੋਂ ਪਹਿਲਾਂ ਇੱਕ ਹੈਗਾ ਸੀ, ਉਹਦਾ ਕੋਈ ਕਰੈਕਟਰ ਦਾ ਇੱਦਾਂ ਦਾ ਬਿਹੇਵੀਅਰ ਸੀ, ਉਹਦੇ ਕਰਕੇ ਹੋਇਆ। ਸੈਕਿੰਡ ਫਿਰ ਇੱਕ ਦੋ ਹੋਰ ਦੇਖੇ, ਉਹਨਾਂ ਦੇ ਇੱਦਾਂ ਦੀ ਕੋਈ ਪ੍ਰੋਬਲਮਸ ਆਈ ਆ। ਅਤੇ ਤੀਸਰਾ ਅਸੀਂ ਇਹਨੂੰ ਫਿਰ ਆਪ ਰਖਾਇਆ ਸੀ ਵੀ ਚਲੋ ਸਾਡੇ ਪਿੰਡ ਦਾ ਹੈਗਾ, ਵਧੀਆ ਇਮਾਨਦਾਰ ਹੋਊਗਾ, ਸਾਰਾ ਕੁਛ ਹੋਊਗਾ, ਪਰ ਇਹਨੇ ਤਾਂ ਮਤਲਬ ਉਹਦੀ ਹੱਦ ਹੀ ਪੂਰੀ ਪਾਰ ਕਰਤੀ।
ਕਿੰਨੇ ਸਾਲ ਹੋ ਗਏ ਜੀ ਇੱਥੇ ਸੇਵਾ ਕਰਦੇ ਨੂੰ?
ਲਗਭਗ ਮੇਰੇ ਖਿਆਲ ਨਾਲ 3 ਕੁ ਸਾਲ ਹੋ ਗਏ ਜੀ।
3 ਸਾਲਾਂ ਦੇ ਵਿੱਚ ਫਿਰ ਪਿਛਲਾ ਵੀ ਰਿਕਾਰਡ ਚੈੱਕ ਕੀਤਾ ਤੁਸੀਂ ਉਹਨਾਂ ਦਾ?
ਇਹ ਤਾਂ ਹੁਣ ਤਾਂ SGPC ਦਾ ਹੈਗਾ।
ਉਹ ਮੰਗ ਕੀਤੀ ਕੋਈ ਤੁਸੀਂ?
ਅਸੀਂ ਜਿੱਦਾਂ ਹੁਣ ਮਤਲਬ ਫਿਰ ਦੁਬਾਰਾ ਉਹਨੂੰ SGPC ਨੂੰ ਇੱਕ ਲੈਟਰ ਦੇਵਾਂਗੇ ਵੀ ਜਿੰਨੇ ਸਾਲਾਂ ਤੋਂ ਇਹ ਜੋਬ ਕਰ ਰਹੇ ਸੀ, ਪੂਰਾ ਰਿਕਾਰਡ ਇਹਦਾ ਚੈੱਕ ਕਰੋ ਜੀ, ਚੈੱਕ ਕਰੋ ਜੀ। ਹੋਰ ਗੱਭਰੂ ਬਥੇਰੇ ਨਿਕਲ ਆਉਣਾ
ਠੀਕ ਆ ਸਰ।
Thank you.
ਜੀ। ਜੀ।
ਤੁਹਾਡਾ ਕੀ ਨਾਮ?
ਇੱਕ ਉਹ ਰੱਖ ਸਕਦੇ ਇਲੈਕਸ਼ਨ ਦੇ ਵਿੱਚ।
ਬਾਬਾ ਜੀ, ਕੀ ਸ਼ੁਭ ਨਾਮ ਹੈ?
ਜਗਵੀਰ ਸਿੰਘ।
ਬਾਬਾ ਜੀ, ਕਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਗ੍ਰੰਥੀ ਜੀ?
ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹ ਨਗਰ ਬਿਲਗਾ, ਜਿੱਥੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੇ ਚਰਨ ਪਾਏ ਸਨ, ਜੋ ਕਿ ਬਿਲਗਾ ਨਗਰ ਦੇ ਸੈਂਟਰ ਦੇ ਵਿੱਚ ਵੱਡਾ ਗੁਰਦੁਆਰਾ ਸਾਹਿਬ ਜਿਸ ਨੂੰ ਆਖਿਆ ਜਾਂਦਾ, ਉੱਥੇ ਦਾਸ ਤਕਰੀਬਨ 2 ਸਾਲ ਕੁਝ ਮਹੀਨਿਆਂ ਤੋਂ ਹੈੱਡ ਗ੍ਰੰਥੀ ਦੀ ਡਿਊਟੀ ਕਰ ਰਹੇ ਸਨ।
ਠੀਕ ਹੈ ਸਰ, ਇੱਕ ਅੱਜ ਪ੍ਰੈਸ ਕਾਨਫਰੰਸ ਹੋਈ ਹੈਗੀ ਆ, ਉਹਦੇ ਵਿੱਚ ਕੁਝ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੁਹਾਡੇ ਤੇ ਐਲੀਗੇਸ਼ਨ ਲਾਏ ਹੈਗੇ ਆ ਕਿ ਜਿਹੜੇ ਸਿੰਘ ਸਾਹਿਬ ਹੈਗੇ ਆ, ਗ੍ਰੰਥੀ ਹੈਗੇ ਆ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਨੇ ਉੱਥੇ ਘਪਲੇਬਾਜ਼ੀ ਕੀਤੀ ਹੈਗੀ ਆ। ਅਸੀਂ ਉਹਨਾਂ ਨੂੰ ਜਿਹੜੀ ਕੋਈ ਦਾਨ ਦਕਸ਼ਨਾ ਦਿੰਦੇ ਸੀ, ਉਹ ਜਿਹੜੀ ਸਾਨੂੰ ਸਲਿੱਪ ਦਿੰਦੇ ਸੀ ਉਹ 'ਤੇ ਕੁਛ ਸਹੀ ਰਕਮ ਲਿਖਦੇ ਸੀ, ਜਿਹੜੀ ਉਹਨਾਂ ਕੋਲ ਕਾਊਂਟਰ ਜਿਹੜੀ ਸਲਿੱਪ ਰਹਿੰਦੀ ਸੀ ਉਹ 'ਤੇ ਕੁਛ ਹੋਰ ਲਿਖਦੇ ਸੀ। ਕੀ ਸਾਰਾ ਮਾਮਲਾ ਹੈਗਾ ਸਰ ਇਹ?
ਇਹ ਜੀ ਹਾਂਜੀ,
ਕਿੰਨੇ ਕੁ ਸੱਚਾਈ ਹੈ ਉਸ 'ਚ ਜੀ? ਉਹ 'ਚ ਕਿੰਨੀ ਕੁ ਸੱਚਾਈ ਹੈ ਗੱਲ ਦੇ ਵਿੱਚ?
ਪਹਿਲੀ ਗੱਲ ਤਾਂ ਜਿੰਨੇ ਵੀ ਇਲਜ਼ਾਮ ਲੱਗੇ ਨੇ ਸਰਾਸਰ ਬੇਬੁਨਿਆਦ ਔਰ ਝੂਠੇ ਨੇ।
ਜੀ। ਜੀ।
ਔਰ ਦੂਜੀ ਗੱਲ, ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਇਹ ਗੁਰਦੁਆਰਾ ਸਾਹਿਬ ਹੈ, ਜਿਸ ਦੇ ਵਿੱਚ ਜਦੋਂ ਆਰੰਭਤਾ 'ਚ ਮੈਂ ਆਇਆ ਸੀ, ਉਦੋਂ ਵੀ ਮੈਂ ਡਿਊਟੀ ਨਹੀਂ ਸੀ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਮੇਰੇ ਮਾਤਾ ਜੀ ਉਹ ਵੀ ਕਾਫੀ ਪਹਿਲਾਂ ਇੱਥੇ ਸੇਵਾ ਨਿਭਾ ਚੁੱਕੇ ਸਨ ਸੰਗਤ ਦੀ।
ਜੀ। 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 ਜੀ।
ਉਹਨਾਂ ਨੂੰ ਪਤਾ ਸੀ ਕਿ ਇਹ ਗੁਰਦੁਆਰਾ ਸਾਹਿਬ ਰਾਜਨੀਤਿਕ ਦੇ ਅਧੀਨ ਹੈ।
ਜੀ।
ਅਤੇ ਦਾਸ ਨੂੰ ਜਦੋਂ ਚਿੱਠੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੋਂ ਆਈ ਸੀ ਅਤੇ ਉਸ ਤੋਂ ਹਾਜ਼ਰ ਹੋਣ 'ਤੇ ਮੈਨੇਜਰ ਇੱਥੇ ਸੀਗੇ, ਮੈਂ ਉਹਨਾਂ ਦਾ ਨਾਂ ਨਹੀਂ ਲਵਾਂ ਕਿਉਂਕਿ ਉਹ ਸਾਡਾ ਵਿਸ਼ਾ ਹੈ ਸਾਡੇ ਸਿਸਟਮ ਦਾ, ਲੇਕਿਨ ਅਗਰ ਕੱਲ੍ਹ ਨੂੰ ਹੋਵੇਗਾ ਤਾਂ ਆਪਾਂ ਦੇਵਾਂਗੇ।
ਜੀ। ਜੀ। ਜੀ।
ਉਹਨਾਂ ਨੇ ਆਖਿਆ ਸੀ ਕਿ ਤੁਸੀਂ ਦਾੜ੍ਹੀ ਕਾਲੀ ਕਰਦੇ ਹੋ।
ਜੀ।
ਔਰ ਉਸ ਦੇ ਉਪਰੰਤ ਮੈਂ ਉੱਥੇ ਫਤਿਹ ਬੁਲਾ ਕੇ ਬਾਹਰ ਆ ਕੇ ਗੁਰਦੁਆਰਾ ਸਾਹਿਬ ਫਤਿਹ ਬੁਲਾ ਕੇ ਮੈਂ ਆਪਣੇ ਘਰ ਚਲਾ ਗਿਆ ਸੀ।
ਜੀ।
29 ਦਿਨ ਮੈਂ ਹਾਜ਼ਰੀ ਨਹੀਂ ਭਰੀ ਸੀ।
ਜੀ।
29 ਦਿਨ ਤੋਂ 30ਵੇਂ ਦਿਨ ਉਹਨਾਂ ਨੇ ਕਿਸੇ ਨੁਮਾਇੰਦੇ ਨੂੰ ਜਾਣਦੇ ਆ ਜੀ, ਮੈਂ ਨਾਮ ਨਹੀਂ ਲਵਾਂਗਾ, ਉਹ ਆਪਣੇ ਆਪ ਹੀ ਜਾਣ ਜਾਣਗੇ ਕਿ ਕੀ ਆਖਿਆ ਸੀ ਉਹਨਾਂ ਨੇ।
ਹੂੰ।
ਉਹਨਾਂ ਨੇ ਸੰਗਤ ਲਿਆਂਦੀ ਔਰ ਕਹਿ ਕੇ ਮੈਨੂੰ ਗੁਰਦੁਆਰਾ ਸਾਹਿਬ ਵਿਖੇ ਲੈ ਕੇ ਗਏ ਕਿ ਤੁਸੀਂ ਡਿਊਟੀ ਕਰੋ।
ਜੀ। ਜੀ।
ਉਸ ਸਮੇਂ ਮੈਂ ਚੰਗਾ ਸੀਗਾ, ਅੱਜ ਉਹਨਾਂ ਦੇ ਅਧੀਨ ਮੈਂ ਮਾੜਾ ਤਾਂ ਬਣਿਆ।
ਹੂੰ।
ਔਰ ਜਿਹੜੀ ਤੁਸੀਂ ਗੱਲ ਪਰਚੀ ਦੀ ਕਰ ਰਹੇ ਹੋ, ਮੈਂ ਪਹਿਲਾਂ ਦੱਸਾਂਗਾ ਵੀ ਜਿਹੜੇ ਇਲਜ਼ਾਮ ਲੱਗੇ ਹੈ ਉਹ ਸਰਾਸਰ ਬੁਨਿਆਦ ਕਿਵੇਂ ਹੈ, ਕਿਉਂਕਿ ਜਿਹੜੀ ਡਿਊਟੀ ਹੈ ਮੇਰੀ ਹੈੱਡ ਗ੍ਰੰਥੀ ਦੀ, ਔਰ ਉਸ ਦੇ ਉਪਰੰਤ ਤਕਰੀਬਨ 2024 ਦੇ 7ਵੇਂ ਮਹੀਨੇ 'ਚ ਮੈਂ ਕਰਾਂ ਗੱਲ, ਅਤੇ ਮੈਨੇਜਰ ਮਨਦੀਪ ਸਿੰਘ ਉਹ ਕਹਿੰਦੇ ਵੀ ਮੇਰੇ ਕੋਲ ਸਟਾਫ ਘੱਟ ਹੈ, ਤੁਸੀਂ ਖਜ਼ਾਨਚੀ ਦੀ ਡਿਊਟੀ ਕਰਨਾ ਕਰੋ।
ਜੀ। ਹੂੰ। ਹੂੰ। ਜੀ।
ਪਹਿਲਾਂ ਤਾਂ ਮੇਰਾ ਇਹ ਸੀਗਾ ਵੀ ਮੈਨੂੰ ਖਜ਼ਾਨਚੀ ਦੀ ਡਿਊਟੀ ਨਹੀਂ ਆਉਂਦੀ, ਨਾ ਮੈਨੂੰ ਇਸ ਬਾਰੇ ਪਤਾ ਹੈ।
ਹੂੰ ਹੂੰ
ਕਹਿੰਦੇ ਤੁਸੀਂ ਕੁਝ ਨਹੀਂ ਕਰਨਾ, ਜਿਹੜੀ ਸੰਗਤ ਆਉਂਦੀ ਉਹ ਕਿਉਂਕਿ ਪੈਸੇ ਮੰਗਦੀ ਹੈ, ਰੁਪਈਆ ਜਾਂ 10 ਰੁਪਈਏ ਜਾਂ 20 ਰੁਪਈਏ, ਉਹ ਤੁਸੀਂ ਉਹਨਾਂ ਨੂੰ ਸੇਵਾ ਦੇ ਦੇਣੀ ਹੈ, ਉਹਨਾਂ ਤੋਂ ਲੈ ਲੈਣੇ ਉਹਨੇ ਵੱਧੇ ਪੈਸੇ ਜੋ ਟੁੱਟੇ ਦਿੰਦੇ ਹਾਂ ਆਪਾਂ ਆਮ ਦੇਖਦੇ ਹਾਂ ਸੰਗਤ ਲੈਂਦੀ ਹੈ।
ਹੂੰ ਹੂੰ
ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਅਸੀਂ ਕੋਈ ਮੌ ਸਾਹਿਬ ਦਾ ਰਹਿਣ ਵਾਲਾ ਹੈ, ਕੋਈ ਅੰਮ੍ਰਿਤਸਰ ਦਾ, ਕਈ ਵਾਰ ਅਸੀਂ ਨਹੀਂ ਹੁੰਦੇ। ਸੋ ਉਸ ਤੋਂ ਉਪਰੰਤ ਮੈਂ ਫਿਰ ਬੇਨਤੀ ਕੀਤੀ ਸੀ ਵੀ ਨਹੀਂ, ਪਰ ਉਹਨਾਂ ਨੇ ਜ਼ਬਰਦਸਤੀ ਮੈਨੂੰ ਇਹ ਜਿਹੜੀ ਸੇਵਾ ਖਜ਼ਾਨਚੀ ਦੀ ਵੀ ਦਿੱਤੀ ਨਾਲ।
ਹੂੰ
ਉਸ ਦੇ ਉਪਰੰਤ 7/17/2024 ਮੇਰੇ ਕੋਲ ਸਬੂਤ ਹੈਗਾ ਚਿੱਠੀ ਦਾ ਮੇਰੀ ਜਿਹੜੀ ਲਿਖੀ ਗਈ ਸੀ ਕਿ ਮੈਂ ਸਰ ਇਹ ਡਿਊਟੀ ਨਹੀਂ ਨਿਭਾ ਸਕਦਾ ਕਿਉਂਕਿ ਇਹਦੇ ਬਾਰੇ ਮੈਨੂੰ ਨਹੀਂ ਪਤਾ।
ਹੂੰ
ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਿਰਫ ਇਹ ਦੇਣੇ ਹੈ, ਬਾਕੀ ਕੈਸ਼ ਦੀ ਡਿਊਟੀ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਕਰੂਗਾ, ਜਿਹੜਾ ਇੱਥੇ ਆਰਜੀ ਸੇਵਾ ਦੀ ਡਿਊਟੀ, ਆਰਜੀ ਸੇਵਾਦਾਰ ਦੀ ਡਿਊਟੀ ਨਿਭਾ ਰਿਹਾ ਸੀ।
ਜੀ।
ਜਦ ਕਿ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਸੰਗਤ ਨੇ ਉਸ ਦੇ ਆਉਣ ਤੋਂ ਪਹਿਲਾਂ ਇੱਥੇ ਹੀ ਭਰਤੀ ਹੋਇਆ ਸੀ ਔਰ ਉਸ ਨੂੰ ਮੌ ਸਾਹਿਬ ਭੇਜ ਦਿੱਤਾ ਗਿਆ ਸੀ, ਕਿਉਂਕਿ ਉਸਨੇ ਸਾਡੇ ਪਿੰਡ ਦੀਆਂ ਕੋਈ ਧੀਆਂ ਸੀ ਉਹਨਾਂ ਨੂੰ ਜਾਂ ਦੇਖਿਆ ਜਾਂ ਮੈਨੂੰ ਨਹੀਂ ਪਤਾ, ਮੇਰੇ ਤੋਂ ਪਹਿਲਾਂ ਸੰਗਤ ਦਾ ਵਿਚਾਰ ਹੋਇਆ ਸੀ ਅਤੇ ਉਹਨਾਂ ਨੂੰ ਉੱਥੇ ਭੇਜ ਦਿੱਤਾ ਗਿਆ ਸੀ।
ਹੂੰ
ਉਸ ਦੇ ਉਪਰੰਤ ਜਦੋਂ ਇਹ ਮੈਨੇਜਰ ਆਉਂਦਾ ਹੈ ਮਨਦੀਪ ਸਿੰਘ, ਅਤੇ ਉਹ ਕਹਿੰਦਾ ਹੈ ਵੀ ਮੇਰੇ ਕੋਲ ਸਟਾਫ ਨਹੀਂ, ਉਹ ਚਿੱਠੀ ਲਿਖਦਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਅਤੇ ਉਹ ਕਹਿੰਦੇ ਵੀ ਸਟਾਫ ਅਸੀਂ ਅਜੇ ਦੇ ਨਹੀਂ ਸਕਦੇ, ਸਾਡੀ ਗੋਲਕ ਜਿਹੜੀ ਇੱਥੋਂ ਦੀ ਘੱਟ ਹੈ। ਔਰ ਉਹਨਾਂ ਨੇ ਕੀ ਕੀਤਾ, ਉਹ ਜਿਹੜਾ ਬੰਦਾ ਇੱਥੇ ਭਰਤੀ ਹੋਇਆ ਸੀ ਉਸ ਨੂੰ ਦੁਬਾਰਾ ਇੱਥੇ ਲੈ ਆਉਂਦਾ। ਉਸ ਦੇ ਉਪਰੰਤ ਮੈਂ ਮਨਦੀਪ ਸਿੰਘ ਨੂੰ ਇਹ ਵੀ ਬੇਨਤੀ ਕੀਤੀ ਕਿ ਇਹ ਬੰਦਾ ਜਿਹੜਾ ਨਹੀਂ ਨਿਭ ਸਕਦਾ ਕਿਉਂਕਿ ਬੰਦਾ ਕਾਫੀ ਸ਼ਾਤਰ ਹੈ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਉਸ ਦੇ ਉਪਰੰਤ ਜਿਹੜੀ ਖਜ਼ਾਨਚੀ ਦੇ ਅਧੀਨ ਆਉਂਦਾ 500 ਦੀ ਪਰਚੀ, 100 ਦੀ ਪਰਚੀ, 50 ਰੁਪਏ ਵਾਲੀ ਪਰਚੀ ਜਿਹੜੀ ਸੰਗਤ ਮੰਨ ਲਓ ਕਈ ਵਾਰੀ ਆ ਕੇ ਸੇਵਾ ਕਟਾਉਂਦੀ ਹੈ, ਉਹ ਮੇਰੇ ਕੋਲ ਦਿੱਤੀਆਂ ਹੋਈਆਂ ਸੀ। ਜਿਸ ਦਿਨ ਫਲੈਂਗ ਆਉਂਦੀ ਹੈ ਉਸ ਦਿਨ ਜਿਹੜੀ ਰਸੀਦ ਬੁੱਕ ਪੱਕੀ ਹੈ, ਜਿਹਦੇ ਉੱਪਰ ਹੱਥ ਨਾਲ ਲਿਖਿਆ ਜਾਂਦਾ ਹੈ, ਹਜ਼ਾਰਾਂ ਲਿਖਣਾ ਜਾਂ ਕਿੰਨਾ ਲਿਖਣਾ ਹੈ ਉਹਦੇ ਉੱਪਰ ਪਾਇਆ ਨਹੀਂ ਹੁੰਦਾ।
ਜੀ,
ਮੇਰੇ ਕੋਲ ਕੱਚੀਆਂ ਰਸੀਦਾਂ ਸੀ, ਉਹ ਪੱਕੀ ਰਸੀਦ ਸੀ ਜਿਹਦੇ ਉੱਪਰ ਲਿਖਿਆ ਜਾਂਦਾ ਸੀ ਵੀ ਇੰਨੇ ਹਜ਼ਾਰ ਦੇ ਕੇ ਗਿਆ ਜਾਂ ਕਿੰਨਾ। ਉਹ ਉਸ ਟਾਈਮ ਵੀ ਜਿਹੜੀ ਫਲੈਂਗ ਆਈ ਉਸ ਦੇ ਸਾਹਮਣੇ ਉਹਨਾਂ ਨੇ ਆਪਣੀ ਲੋਕਰ 'ਚੋਂ ਕੱਢੀ, ਆਪਣੇ ਟੇਬਲ 'ਤੇ ਰੱਖੀ, ਮਨਦੀਪ ਸਿੰਘ ਮੈਨੇਜਰ ਨੇ, ਔਰ ਨਾਲ ਹੀ ਅਕਾਊਂਟੈਂਟ ਜਿਹੜਾ ਅੰਮ੍ਰਿਤਪਾਲ ਸਿੰਘ ਬੈਠਾ ਸੀ, ਉਹਨਾਂ ਨੇ ਕੱਢ ਕੇ ਉਹ ਦਿਖਾਉਣਾ ਕੀਤੀ।
ਮਨਦੀਪ ਸਿੰਘ ਨੇ। ਜੀ।
ਉਹਨਾਂ ਨੇ ਪਹਿਲਾਂ ਦੇਖਿਆ, ਚੈੱਕ ਕੀਤਾ। ਉਸ ਦੇ ਉਪਰੰਤ ਉਹ ਜਿਹੜੀ ਲਿਖੀ ਹੋਈ ਉਹਨਾਂ ਕੋਲ ਪਹੁੰਚੀ ਹੋਈ ਸੀਗੀ ਰਿਪੋਰਟ, ਉਹ ਮੈਨੂੰ ਦਿਖਾਈ। ਮੈਂ ਉਹਨਾਂ ਨੂੰ ਦੱਸਿਆ ਵੀ ਇਸ ਬਾਰੇ ਮੈਂ ਨਹੀਂ ਜਾਣਦਾ ਕਿਉਂਕਿ ਇਸ ਦੇ ਉੱਪਰ ਜਿਹੜੇ ਸਿਗਨੇਚਰ ਕੀਤੇ ਹੋਏ ਨੇ ਉਹ ਮੇਰੇ ਨਹੀਂ ਹਨ। ਪਹਿਲੀ ਗੱਲ ਇਹ ਜਿਹੜੀ 50,000 ਵਾਲੀ ਪਰਚੀ ਹੈ ਜੋ ਕਿ ਉਹਨਾਂ ਨੇ ਕੱਟੀ ਹੋਈ ਸੀ ਇੱਕ ਬੰਨੇ 500, ਮੈਨੂੰ ਵੀ ਉਸੇ ਦਿਨ ਪਤਾ ਲੱਗਾ।
ਹੂੰ ਅੱਛਾ ਜੀ।
ਠੀਕ ਹੈ ਜੀ, ਜਦੋਂ ਫਲੈਂਗ ਆਉਂਦੀ ਹੈ।
ਜੀ।
ਉਸ ਦੇ ਉਪਰੰਤ 14,100 ਦੀ ਜਿਹੜੀ ਪਰਚੀ ਕੱਟੀ ਗਈ ਹੈ, ਉਹ 2100 ਲਿਖ ਕੇ ਉਹਦੇ ਉੱਪਰ ਕ੍ਰੈਸ਼ ਕੀਤਾ ਗਿਆ ਹੈ।
ਹੂੰ ਜੀ।
ਉਹ ਅੰਨੇ ਬੰਦੇ ਨੂੰ ਵੀ ਦਿਸਦਾ ਹੈ। ਪਰ ਦੂਜੇ ਬੰਨੇ ਉਸ ਦੇ ਉੱਪਰ 14,100 ਕੱਟ ਕੇ ਅਗਲੇ ਨੂੰ ਦੇ ਦਿੱਤੀ ਗਈ ਜਿਹਦੀ ਸੀ, ਜੋ ਜਾਣਦੇ ਨੇ।
ਜੀ।
ਔਰ ਉਸ ਦੇ ਉੱਪਰ ਵੀ ਮੇਰੇ ਜਿਹੜੇ ਸਿਗਨੇਚਰ ਅਕਾਊਂਟੈਂਟ ਹੈ ਚਾਹੇ ਮੈਨੇਜਰ ਹੈ, ਉਹ ਜਾਣਦੇ ਸੀ, ਉਹ ਕਰ ਲੈਂਦੇ ਸੀ। ਮੈਂ ਕਈ ਵਾਰ ਐਸੇ ਮਾਰਦਾ ਸੀ, ਮੈਨੂੰ ਡਰ ਪਿਆ ਹੋਇਆ ਸੀ ਵੀ ਪਤਾ ਨਹੀਂ ਕੀ ਕਰਨਾ ਹੈ, ਪਰ ਮੈਂ ਜਿਹਨੂੰ ਵੀ ਮੰਨ ਲਓ ਜਾ ਕੇ ਦੱਸਦਾ ਸੀਗਾ, ਉਹ ਨਹੀਂ ਸੀ ਮੰਨਦੇ। ਸੋ ਉਹਨਾਂ ਨੇ ਉਹ ਕ੍ਰੈਸ਼ ਕੀਤਾ ਹੋਇਆ ਸੀਗਾ, ਉਸ ਨੂੰ ਵੀ ਕ੍ਰੈਸ਼ ਕੀਤਾ ਹੋਇਆ, ਉਹਦੇ ਉੱਪਰ ਆਪਾਂ ਦੇਖ ਵੀ ਸਕਦੇ, ਮੇਰੇ ਕੋਲ ਸਬੂਤ ਵੀ ਹਾਜ਼ਰ ਹੈ। ਮੈਂ
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਮੈਨੇਜਰ ਮਨਦੀਪ ਸਿੰਘ ਆ, ਉਹ ਤੁਹਾਡੇ ਸਿਗਨੇਚਰ ਕਰਕੇ ਸਾਰਾ ਘਪਲਾ ਕਰ ਰਿਹਾ ਸੀ ਆ।
ਹਾਂਜੀ ਘਪਲਾ ਕਰ ਗਿਆ ਜੀ।
ਠੀਕ ਆ, ਤੁਹਾਡੇ ਵੱਲੋਂ
ਸਾਈਨ ਤੁਹਾਡੇ ਹੈ ਨਹੀਂ ਕਿ ਮਤਲਬ ਬਾਬਾ
ਮੇਰੇ ਉੱਪਰ ਉਹਦੇ ਬਿਲਕੁਲ ਸਾਈਨ ਨਹੀਂ। ਉਹ ਜਿੱਥੇ ਮਰਜ਼ੀ ਇੰਡੀਆ ਵਰਲਡ ਵਿੱਚ ਚੈੱਕ ਕਰਾ ਸਕਦੇ ਹੈ, ਬਿਲਕੁਲ ਮੇਰੇ ਸਿਗਨੇਚਰ ਹੈ ਨਹੀਂ।
ਠੀਕ ਆ।
50,000 ਦਾ 500 ਬਣਿਆ ਸੀਗਾ ਨਾ, 50,000 ਦਾ 500 ਬਣਿਆ।
ਹਾਂਜੀ, 50,000 ਦਾ 500 ਉਹ ਵੀ ਫਲੈਂਗ ਨੇ ਚੈੱਕ ਕੀਤਾ ਹੈ।
ਠੀਕ।
ਮੈਨੂੰ ਉਸ ਬਾਰੇ ਕੁਝ ਨਹੀਂ ਪਤਾ, ਮੈਨੂੰ ਉਹਦੇ ਵਿੱਚ ਹਾਂਜੀ ਕੁਝ ਨਹੀਂ ਪਤਾ,
ਸੱਚਾਈ ਆ ਉਹਦੇ ਵਿੱਚ।
ਮਤਲਬ ਗਬਨ ਕੀਤਾ ਹੈਗਾ
ਨਾ 14,100 ਵਾਲੀ ਵਾਲਾ ਪਤਾ ਹੈ।
ਗਬਨ ਦਾ
ਉਹ ਉਸੇ ਦਿਨ ਹੀ ਮੇਰੇ ਸਾਹਮਣੇ ਆਏ ਹੈ ਜਿਸ ਦਿਨ ਫਲੈਂਗ ਚੈਕਿੰਗ ਹੋਈ, 9 ਤਰੀਕ ਪੰਜਵੇਂ ਮਹੀਨੇ 2025।
ਉਹ ਤੁਸੀਂ ਦੇਖਿਆ।
ਮਤਲਬ ਗਬਨ ਹੋਇਆ ਉਹ ਮੈਨੇਜਰ ਆ ਮਨਦੀਪ ਸਿੰਘ, ਉਹਨੇ ਕੀਤਾ ਨਾ?
ਹਾਂਜੀ।
ਉਹ
ਜਾਂ ਲੇਖਾ ਕਰਨ ਨਾਲ
ਔਰ ਇਹ ਜਿਹੜੇ ਆਪਣੇ ਦੇ ਕੇ ਗਏ ਸੀ, ਉਹਨਾਂ ਨੇ ਵੀ ਉਸ ਟਾਈਮ ਇਹ ਆਖਿਆ ਕਿ ਇਹਨਾਂ ਨੂੰ ਹੀ ਦੇ ਕੇ ਗਏ ਆ।
ਅੰਮ੍ਰਿਤਪਾਲ।
ਤੇ ਹੁਣ ਤੁਸੀਂ ਸੇਵਾਵਾਂ ਤੋਂ ਸਸਪੈਂਡ ਆ ਤੁਸੀਂ?
ਹਾਂਜੀ।
ਓਕੇ।
ਤੇ ਤੁਸੀਂ ਆਪਣਾ ਪੱਖ ਰੱਖਿਆ ਨਾ ਜੀ ਐਸਜੀਪੀਸੀ ਦੇ ਮੂਹਰੇ?
ਪਾ ਕੇ ਇਸ ਕਰਕੇ ਨਹੀਂ ਰੱਖਿਆ ਕਿਉਂਕਿ ਜਿਹੜੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਹੈ, ਉਹਦੇ ਕੋਲ ਮੈਂ ਆਪਣਾ ਜਿਹੜਾ ਸਪਸ਼ਟੀਕਰਨ ਭੇਜਿਆ ਹੋਇਆ ਹੈ ਕਿ ਜਿਹੜਾ ਮੇਰਾ ਸਪਸ਼ਟੀਕਰਨ ਆ ਹੈ, ਇਹਦੇ ਉੱਪਰ ਜਿਹੜੀਆਂ ਤੁਸੀਂ ਐਲੀਗੇਸ਼ਨ ਲਾਏ, ਉਹਦੇ ਥੱਲੇ ਸਬੂਤ ਲਾਏ ਨੇ, ਇਹਨੂੰ ਦੁਬਾਰਾ ਚੈਕਿੰਗ ਕੀਤਾ ਜਾਵੇ।
ਓਕੇ।
ਜਿਹਦੇ ਵਿੱਚ ਲਾਸਟ ਦੇ ਵਿੱਚ ਕੀ ਹੋਇਆ, ਜਦੋਂ ਇਹ ਪਰਚੀਆਂ ਜਿਹੜੀਆਂ ਚੈਕਿੰਗ ਹੋਣੀਆਂ ਔਰ ਅੰਦਰ ਜਦੋਂ ਉਹ ਬੰਦੇ ਆਏ, ਮੈਂ ਲਾਸਟ 'ਤੇ ਦੱਸਾਂ, ਜਿਹੜੇ ਆਏ ਉਹਨਾਂ ਨੇ ਮੈਨੂੰ ਇੱਕ ਗੱਲ ਆਖੀ, ਭਾਵੇਂ ਕਿ ਉਹ ਹੁਣ ਝੂਠ ਬੋਲਣ ਪਰ ਮੈਂ ਝੂਠ ਨਹੀਂ ਬੋਲਾਂਗਾ, ਉਹ ਗੱਲ ਦੱਸਾਂਗਾ ਪ੍ਰੈਸ ਨੂੰ, ਕਿਉਂਕਿ ਮੈਂ ਪਹਿਲਾਂ ਨਹੀਂ ਸੀ ਦੱਸਣਾ ਚਾਹੁੰਦਾ, ਕਿਉਂਕਿ ਅਜੇ ਮੈਂ ਚਾਹੁੰਦਾ ਸੀ ਵੀ SGPC ਜਿਹੜੀ ਇੱਕ ਸਾਡੀ ਮਹਾਨ ਸੰਸਥਾ ਆ, ਉਸ ਦੇ ਉੱਪਰ ਪਹਿਲਾਂ ਹੀ ਬਹੁਤ ਐਲੀਗੇਸ਼ਨ ਲੱਗ ਰਹੇ ਨੇ ਔਰ ਅਸੀਂ ਉਹ ਐਲੀਗੇਸ਼ਨ ਨਹੀਂ ਲਾਉਣਾ ਚਾਹੁੰਦੇ, ਕਿਉਂਕਿ ਬੰਦੇ ਮਾੜੇ ਹੋ ਸਕਦੇ ਆ, ਸੰਸਥਾ ਮਾੜੀ ਨਹੀਂ ਹੋ ਸਕਦੀ। ਮੈਂ ਉਸ ਤੋਂ ਪਹਿਲਾਂ ਆਪਣਾ ਚਾਹੁੰਦਾ ਸੀ ਵੀ ਮੈਨੂੰ ਉਹ ਜਿਹੜਾ ਸਪਸ਼ਟੀਕਰਨ ਦੇਣ ਵੀ ਮੈਂ ਸਾਫ਼ ਹਾਂ ਜਾਂ ਗਲਤ ਹਾਂ। ਅਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਆ ਬਈ ਮੈਂ ਕੀ ਕਹਿ ਰਿਹਾ ਸੀਗਾ?
ਕੋਈ ਬੰਦੇ ਅੰਦਰ ਤੁਸੀਂ ਕਹਿੰਦੇ ਸੀ ਆਏ ਆ।
ਹਾਂ, ਕੋਈ ਬੰਦੇ ਜਿਹੜੇ ਅੰਦਰ ਗਏ ਸੀ ਉਸ ਸਮੇਂ, ਉਹਨਾਂ ਨੇ ਮੈਨੂੰ ਇਹ ਗੱਲ ਆਖੀ ਵੀ ਜਦੋਂ ਅਸੀਂ ਉਹ ਕਿੜ ਕੱਢੀ ਹੈ ਜਿਹੜਾ ਤੁਸੀਂ ਪੰਚਾਇਤ ਘਰ 'ਚ ਜਦੋਂ ਚੋਣਾਂ ਸੀ ਉਦੋਂ ਤੁਸੀਂ ਬੋਲੇ ਆ, ਜਦ ਕਿ ਉਸ ਦੇ ਵਿੱਚ ਅਗਰ ਦੇਖਿਆ ਜਾਵੇ, ਆਪ ਨੂੰ ਸ਼ਾਇਦ ਵੀਡੀਓ ਮਿਲ ਜਾਵੇਗੀ ਉਹਦੀ, ਉਹਦੇ ਵਿੱਚ ਮੈਂ ਇਤਿਹਾਸ ਬੋਲਿਆ, ਬੇਨਤੀ ਕੀਤੀ ਸੀ RO ਸਾਹਿਬ ਨੂੰ ਵੀ ਜਿਹੜਾ ਸਾਡੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਦੋ ਗੁੱਟਾਂ ਵਿੱਚ ਲੜਾਉਣਾ ਨਾ ਕਰੋ, ਬੇਨਤੀ ਹੈ ਤੁਸੀਂ ਅਫਸਰ ਹੈ, ਤੁਸੀਂ ਸਾਫ਼ ਜਿਹੜਾ ਸਿੱਧਾ ਹੈ ਉਹ ਰੋਲ ਅਦਾ ਕਰੋ। ਇਹ ਮੈਂ ਬੇਨਤੀ ਕੀਤੀ ਸੀ ਕਿਉਂਕਿ ਇੱਕ ਗ੍ਰੰਥੀ ਸਿੰਘ ਦਾ ਫਰਜ਼, ਇੱਕ ਧਰਮ ਦੇ ਖੜੇ ਹੋਏ ਦਾ ਫਰਜ਼ ਇਹ ਹੈ ਕਿ ਦੋ ਗੁੱਟ ਆਪਸ ਵਿੱਚ ਟਕਰਾ ਨਾ ਜਾਣ।
ਤੁਹਾਡੇ ਕਹਿਣ ਦਾ ਮਤਲਬ ਆ ਤੁਹਾਡੇ ਤੇ ਲੱਗੇ ਹੋਏ ਜਿਹੜੇ ਦੋਸ਼ ਬੇਬੁਨਿਆਦ ਨਾ?
ਹਾਂਜੀ।
ਓਕੇ।
ਉਹ ਦੂਜਾ ਦਸਤਕ ਮੈਨੇਜਰ ਜਿਹੜਾ ਰਿਟਰਨ ਮੈਨੇਜਰ ਤੁਹਾਡੇ ਕੋਲ
ਔਰ ਇਹ ਹਾਂ, ਦੂਜੀ ਗੱਲ ਮੈਂ ਯਾਦ ਭੁੱਲ ਜਾਂਦਾ ਇਸ ਗੱਲ ਤੇ ਕਿ ਜਿਹੜਾ ਇਹਨਾਂ ਨੇ ਲਾਇਆ ਐਲੀਗੇਸ਼ਨ, ਉਹ ਮੈਂ ਮੈਨੇਜਰ ਤੋਂ ਲਿਖਾਇਆ ਵੀ ਹੈ, ਉਹਨੇ ਲਿਖ ਕੇ ਵੀ ਦਿੱਤਾ ਹੈ ਵੀ ਜਿਹੜਾ 58,000 ਟੋਟਲ 400 ਬਣਦਾ ਹੋਇਆ ਅਸੀਂ ਦੋਨਾਂ ਨੇ ਜਗਵੀਰ ਸਿੰਘ ਤੋਂ ਮੰਗਿਆ ਹੈ, ਲਿਆ ਹੈ ਆਪਣੇ ਵਾਸਤੇ, ਕਿਉਂਕਿ ਉਹਨਾਂ ਨੇ ਭਰਾਇਆ ਸੀ ਉਦੋਂ ਔਰ ਉਹਦੇ ਵਿੱਚ ਲਿਖਿਆ, ਸਾਈਨ ਕੀਤੇ ਆ ਥੱਲੇ 15/5/2025 ਨੂੰ। ਕਿਉਂਕਿ ਜਦੋਂ ਮੈਨੂੰ ਪਤਾ ਲੱਗਾ ਵੀ ਇਹ ਗੱਲ ਹੋ ਗਈ ਹੈ, ਕਿਉਂਕਿ ਆਪਾਂ ਇੰਨੇ ਇਹਦੇ ਵਿੱਚ ਨਹੀਂ ਜ਼ਿਆਦਾ ਹੰਢੇ ਹੋਏ SGPC 'ਚ, ਆਪਾਂ ਸਿਰਫ ਇੱਕ ਧਰਮ ਦੀ ਡਿਊਟੀ, ਇੱਕ ਬੱਚਿਆਂ ਨੂੰ ਅੱਗੇ ਤੋਰਨ ਦੀ ਡਿਊਟੀ ਵੀ ਜੋ ਸਾਡੀ ਆਉਣ ਵਾਲੀ ਅਹੁਦ ਹੈ ਉਹਨੂੰ ਚੰਗੀ ਤਰ੍ਹਾਂ ਅਸੀਂ ਸਿੱਧੇ ਤੌਰ 'ਤੇ ਤੁਰੇ ਹੋਏ ਸੀ ਵੀ ਸਾਡਾ ਨਗਰ ਇੱਕ ਖੁਸ਼ਹਾਲ ਨਗਰ ਬਣੇ ਔਰ ਇਸ ਗੁਰਦੁਆਰਾ ਸਾਹਿਬ ਤੋਂ ਜਿਹੜੀ ਸਾਰੀ ਵਧੀਆ ਤਰੀਕੇ ਨਾਲ ਇੱਕ ਸੋਚ ਜਾਵੇ।
ਬਾਬਾ ਜੀ, ਉਹ ਜਿਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆਮ ਆਦਮੀ ਪਾਰਟੀ ਦੇ ਪਿੰਡ ਵਾਸੀਆਂ ਨੇ ਤੁਹਾਡੇ ਨੇ, ਉਹ ਕਹਿੰਦੇ ਜੀ ਬਾਬਾ ਜੀ ਦੁਬਾਰਾ ਇੱਥੇ ਆਉਣਾ ਚਾਹੁੰਦੇ, ਉਹਦੇ ਲਈ ਇੱਕ ਦਸਤਕ ਮੁਹਿੰਮ ਵੀ ਪਿੰਡ ਵਾਸੀਆਂ ਨੂੰ ਗੁੰਮਰਾਹ ਕਰਕੇ ਸਾਈਨ ਕਰਾ ਰਹੇ, ਉਹ ਕੀ?
ਜੀ। ਦੇਖੋ ਜੀ, ਜੇ ਤਾਂ ਮੈਂ ਪਾਰਟੀ ਦੀ ਗੱਲ ਕਰਾਂ, ਨਾ ਮੈਂ ਉਦੋਂ ਪਾਰਟੀ ਦੀ ਗੱਲ ਕੀਤੀ, ਨਾ ਮੈਂ ਹੁਣ, ਕਿਉਂਕਿ ਮੇਰੇ ਲਈ ਸਰਬ ਸਾਂਝੀਵਾਲਤਾ ਵਾਲਾ ਉਪਦੇਸ਼ ਹੈ ਜੋ ਸਾਰਿਆਂ ਲਈ। ਪਾਰਟੀ ਉਹਨਾਂ ਦੀ ਹੋਊਗੀ ਜਾਂ ਕਿਸ ਮੈਂ ਨਹੀਂ ਜਾਣਦਾ, ਲੇਕਿਨ ਮੈਂ ਇੰਨਾ ਕਹਿਣਾ ਚਾਹੁੰਦਾ ਵੀ ਬੰਦੇ ਦੀ ਇੰਨੀ ਜ਼ਿਆਦਾ ਨੀਵੀਂ ਆਪਣੀ ਸੋਚ ਹੋ ਜਾਣੀ ਉਹ ਮਾੜੀ ਗੱਲ ਆ।
ਹਾਂਜੀ।
ਬਈ ਜਿਹੜਾ ਤੁਸੀਂ ਕਹਿ ਰਹੇ ਸੀਗੇ ਸਵਾਲ ਥੋੜ੍ਹਾ ਦੁਬਾਰਾ ਸਪਸ਼ਟ ਕਰੋ।
ਉਹ ਕਹਿੰਦੇ ਦਸਤਕ ਮੁਹਿੰਮ ਸ਼ੁਰੂ ਕੀਤੀ ਹੈ ਜੀ
ਤੁਸੀਂ ਸਾਈਨ ਕਰਵਾ ਰਹੇ ਤੁਸੀਂ ਬੰਦਿਆਂ ਤੋਂ,
ਹਾਂ, ਉਹ ਮੈਂ ਨਹੀਂ ਕਰਾ ਰਿਹਾ।
ਦੁਬਾਰਾ ਬਹਾਲ ਹੋਣ ਮੁੜ ਕੇ।
ਸੰਗਤ ਦੇ ਵਿੱਚ, ਨੌਜਵਾਨਾਂ ਦੇ ਵਿੱਚ ਜੋਸ਼ ਬਹੁਤ ਹੈ। ਉਹਨਾਂ ਨੂੰ ਇਹ ਸੀਗਾ ਵੀ ਇੱਕ ਹੁਣ ਸਾਡੇ ਕੋਲ ਬਹੁਤ ਵਧੀਆ ਸੂਝ-ਬੂਝ ਵਾਲੇ ਸਾਡੇ ਨਗਰ ਦੇ ਅੱਜ ਤੱਕ ਕੋਈ ਨਹੀਂ ਆਇਆ, ਵੀ ਕੋਈ ਅੰਮ੍ਰਿਤਸਰ ਤੋਂ ਆਉਂਦਾ ਰਿਹਾ, ਕੋਈ ਕਿਤੇ ਆਉਂਦਾ ਰਿਹਾ। ਇਹ ਸਾਡੇ ਸੂਝ-ਬੂਝ ਨਗਰ ਦੇ ਨੌਜਵਾਨ ਆਏ ਨੇ ਅਤੇ ਇਹ ਚੰਗੀ ਸੇਧ ਦੇ ਰਹੇ ਨੇ। ਇਹਨਾਂ ਦੇ ਮਗਰ ਖੜ੍ਹਨਾ ਸਾਡਾ ਫਰਜ਼ ਹੈ, ਕਿਉਂਕਿ ਜਦੋਂ ਸੱਚ ਹੋਵੇ ਨਾ, ਉਹ ਆਪ ਨਹੀਂ ਬੋਲਿਆ ਜਾਂਦਾ, ਉਹ ਸੰਗਤ ਚਾਹੇ ਤੁਸੀਂ ਲੋਕ ਦੱਸੋਗੇ ਜੋ ਮੀਡੀਆ ਵਾਲੇ ਖੜ੍ਹੇ ਆ ਵੀ ਸੱਚ ਕੀ ਹੈ, ਉਹ ਮੈਂ ਨਹੀਂ ਨਸ਼ਰ ਕਰ ਸਕਦਾ
ਠੀਕ ਆ, ਠੀਕ ਆ। ਉਹ ਨੌਜਵਾਨਾਂ ਵੱਲੋਂ ਮੁਹਿੰਮ ਚਲਾਈ ਗਈ ਨਾ?
ਜੀ।
ਉਹ ਸੰਗਤ ਵੱਲੋਂ
ਹਾਂ,
ਸੰਗਤ ਵੱਲੋਂ, ਸਾਰੇ ਨਗਰ ਦੀ ਸੰਗਤ ਵੱਲੋਂ
ਸੰਗਤ ਕਰਵਾ ਰਹੀ ਸਭ ਕੁਝ ਜੀ, ਉਹਦੇ ਨਾਲ ਕਿਸੇ ਦਾ ਰੋਲ ਨਹੀਂ।
ਤੁਹਾਡੇ ਹੱਕ ਵਿੱਚ ਨਾ?
ਜੀ।
ਓਕੇ, ਠੀਕ ਆ ਜੀ, ਠੀਕ।
ਠੀਕ ਹੈ।
ਠੀਕ ਹੈ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।